ਹਾਂ ਬਸ ਮੰਮਾ, ਸਬਜ਼ੀ ਬਹੁਤ ਸਵਾਦ ਬਣੀ ਸੀ।
ਸਬਜ਼ੀ ਤਾਂ ਵਾਕਿਆ ਬੜੀ ਸਵਾਦ ਵਾ।
ਹਾਂਜੀ। ਚੱਲ ਮੰਮਾ, ਮੈਂ ਜਾ ਕੇ ਖੇਡਣਾ।
ਖੇਡਣਾ ਕਿੱਥੇ ਆ?
ਹਾਂਜੀ।
ਇੱਕ ਰੋਟੀ ਰਹਿ ਗਈ, ਮੈਂ ਸਬਜ਼ੀ ਹੋਰ ਲਿਆ ਦਾਂ ਤੇ ਤੂੰ ਆ ਵੀ ਖਾ ਲਾ।
ਨਹੀਂ ਮੰਮਾ, ਜੀ ਨਹੀਂ ਕਰਨ ਡਿਆ, ਮੈਂ ਖਾ ਲਈ ਰੱਜ ਕੇ।
ਨਹੀਂ ਪੁੱਤ, ਇੱਕ ਰੋਟੀ ਰਹਿ ਗਈ ਆ। ਇੱਕ ਰੋਟੀ ਕਿਤੇ ਕਿੱਡੀ ਕੁ ਆ, ਮਾਸਾ ਕੁ ਜਿੰਨੀ ਦੀ ਰੋਟੀ ਆ, ਨਾਲੇ ਖਾਏ ਪੀਏਗਾ ਤੇ ਤੇਰੀ ਸਿਹਤ ਮਾਸਾ ਹੋਊਗੀ।
ਯਾਰ ਮੰਮਾ, ਮੈਂ ਰੱਜ ਗਿਆ ਵਾਂ, ਜ਼ਿਆਦਾ ਨਹੀਂ ਖਾਈਦਾ ਹੁੰਦਾ, ਮੈਂ ਐਵੇਂ ਥੋੜ੍ਹੀ ਨਾ ਖਾਈ ਜਾਣਾ ਫਿਰ।
ਖਾਈ ਤੇ ਨਹੀਂ ਜਾਣਾ ਪੁੱਤ, ਤੇ ਪਰ ਤਾਰੀ ਤੇਰੀ ਹੁਣ ਖਾਣ ਪੀਣ ਦੀ ਉਮਰ ਵਾ, ਹੁਣ ਨਹੀਂ ਖਾਣਾ ਤੇ ਕਦੋਂ ਖਾਣਾ ਵਾ? ਹੁਣ ਹੀ ਖਾਏਗਾ ਤੇ।
ਚੱਲ ਫਿਰ ਰੂਪ ਨੂੰ ਵੀ ਆਵਾਜ਼ ਮਾਰ ਲਓ, ਸਾਰੇ ਇਕੱਠੇ ਖਾਂਦੇ ਆ।
ਜਦੋਂ ਪਹਿਲਾਂ ਹੀ ਰੱਜ ਕੇ ਰੋਟੀ ਖਾਈ ਆ ਤੇ ਹੁਣ ਰੂਪ ਨੂੰ ਕੀ ਆਵਾਜ਼ ਮਾਰਨੀ ਆ? ਕੋਈ ਨੀ, ਮਾਰ ਲੈਨੇ ਆਵਾਜ਼ ਉਹਨੂੰ ਵੀ। ਤੂੰ ਇੰਜ ਕਰ ਵੀ ਆ ਇੱਕ ਰੋਟੀ ਖਾ ਲਾ ਤੇ ਮੈਂ ਸਬਜ਼ੀ ਲੈ ਕੇ ਆ ਗਈ।
ਨਹੀਂ, ਰਹਿਣ ਦੋ ਤੇ ਜਾਂ ਫਿਰ। ਨਹੀਂ, ਮੈਂ ਜੀ ਨਹੀਂ ਕਰਨ ਡਿਆ ਅੰਮਾ।
ਮਨਜੋਤ ਚੱਲ ਅਸੀਂ ਅੱਧੀ ਅੱਧੀ ਕਰ ਲੈਨੇ ਆ।
ਚੱਲ ਠੀਕ ਆ, ਲੈ ਆਓ ਸਬਜ਼ੀ।
ਹਾਂ, ਮੈਂ ਸਬਜ਼ੀ ਲੈ ਕੇ ਆ ਗਈ।
ਝਾੜੂ ਤੇ ਲੱਗ ਹੀ ਗਿਆ ਵਾ। ਪੱਠੇ ਤੂੜੀ ਪਤਾ ਲਾ ਕੇ ਨੂੰ। ਆਏ ਪੈਂਦੀ ਮੇਰੇ ਕੋ ਵੀ। ਮੰਮੀ ਨੂੰ ਕੋਈ ਫਿਕਰ ਨਹੀਂ ਆ, ਮੇਰੀ ਕੁੜੀ ਡਈ ਆ, ਮੈਂ ਕਰ ਲਾਂ ਆਣ ਕੇ। ਕੋਈ ਫਿਕਰ ਨਹੀਂ ਮੰਮੀ ਨੂੰ। ਬੀਬੀ ਵੀ ਅੰਦਰ ਪਈ, ਨਹੀਂ ਤੇ ਬੀਬੀ ਨੇ ਆਪੇ ਕਰ ਲੈਣਾ ਸੀ। ਚੱਲ ਆ ਖਾ ਲਾ। ਚੱਲ ਮੈਂ ਵੀ ਜਾਨੀ ਆ ਇੱਕ, ਚੱਲ ਮੈਂ ਵੀ ਜਾਨੀ ਆ। ਇੱਕ ਤੇ ਗਰਮੀ ਬੜੀ ਆ, ਮੰਮੀ ਨੇ ਰੋਟੀ ਪਕਾ ਲਈ ਹੋਣੀ ਆ, ਖਾਣੀ ਆ। ਸਵੇਰ ਦੀ ਪਾਪਾ ਹੀ ਉਦੋਂ ਦਿੱਤੀ ਆ, ਪਾਪਾ ਦੇ ਸਾਹਮਣੇ ਮੰਮੀ ਨੇ ਟਿਫਨ ਪਾ ਤਾ ਕਰ ਬਾਅਦ ਚ ਕੱਢਦਾ। ਚੱਲ ਆ ਜਾ, ਜਾ ਕੇ ਤੇ ਰੋਟੀ ਖਾ ਲਾ। ਹਾਏ
ਹਾਏ, ਇੱਕ ਤੇ ਨਾ ਅੱਜ ਰੋਟੀ ਵੀ ਵਧੋ ਵਧੀ ਜ਼ਿਆਦਾ ਖਾਧੀ ਗਈ ਆ, ਸਬਜ਼ੀ ਇੰਨੀ ਕੁ ਜ਼ਿਆਦਾ ਸਵਾਦ ਸੀ ਨਾ, ਹੁਣ ਤੇ ਅੱਖਾਂ ਹੀ ਮਿੜਦੀਆਂ ਜਾਣ ਡੀਆਂ ਵਾ। ਘੜੀ ਕੁ ਲਾ ਕੇ ਪੱਖਾ ਤੇ ਰੈਸਟ ਕਰਾਂ, ਫਿਰ ਲਾਈਟ ਆਉਂਦੀ ਤੇ ਫਿਰ ਏਸੀ ਛੱਡਦੇ ਆ। ਹਾਂ, ਇਹ ਹਿੱਲਿਆ ਨਹੀਂ ਜਾਣ ਡਿਆ ਹੁਣ ਤੇ।
ਤੇ ਗਰਮੀ ਬੜੀ ਹੈ।
ਆ ਗਈ ਮਹਾਰਾਣੀ, ਵੇਖ ਕਿੱਦਾਂ ਆਉਂਦਿਆਂ ਰਸੋਈ ਚ ਵੜ ਗਈ ਆ। ਕੋਈ ਨੀ, ਲੱਭ ਲਾ ਲੱਭ ਲਾ ਜਾ ਕੇ ਰੋਟੀ।
ਰੋਟੀ ਕਿੱਥੇ ਗਾਇਬ ਹੋ ਗਈ? ਮੈਂ ਤੇ ਸਵੇਰ ਦੀ ਨਹੀਂ ਖਾਧੀ। ਜਿਹੜੀ ਸਵੇਰ ਦੀ ਖਾਧੀ ਉਹ ਖਾਧੀ ਆ, ਹੁਣ ਮੇਰੀ ਕਿਸਮਤ 'ਚ ਨਹੀਂ ਹੈਗੀ। ਯਾਰ ਮੈਂ ਮੈਂ ਨਾ ਹਰ ਵਾਰ ਇੰਝ ਹੁੰਦਾ ਵਾ, ਰੋਟੀ ਉਦੋਂ ਨੂੰ ਖਤਮ ਹੀ ਹੋ ਗਈ। ਮੰਮੀ ਨੂੰ ਜਾ ਕੇ ਪੁੱਛਦੀ ਆ, ਮੰਮੀ ਰੋਟੀ ਕਿਹੜੀ ਆ? ਚਲੋ ਸਬਜ਼ੀ ਤਾਂ ਵੇਖ ਲਾਂ ਕਿਹੜੀ ਬਣਾਈ ਆ। ਸਬਜ਼ੀ ਤੇ ਹੈਗੀ ਆ, ਰੋਟੀ ਪੁੱਛਦੀ ਮੰਮੀ ਨੂੰ।
ਵੇਖ ਕਿੱਦਾਂ ਸ਼ਕੂ ਬੋਲਣ ਡਈ ਆ, ਅੱਜ ਨਾ ਮਿਲੀ ਰੋਟੀ।
ਮੰਮਾ, ਰੋਟੀ ਕਿੱਥੇ ਆ?
ਕਿੱਥੇ ਆ ਰੋਟੀ? ਮੈਨੂੰ ਹੁਣ ਕੀ ਪਤਾ ਰੋਟੀ ਕਿੱਥੇ ਆ?
ਮੰਮੀ ਜੀ, ਭੁੱਖ ਲੱਗੀ ਆ, ਰੋਟੀ ਖਾਣੀ ਆ।
ਤੇ ਭੁੱਖ ਲੱਗੀ ਆ ਤੇ ਰੋਟੀ ਖਾ, ਮੈਨੂੰ ਮੇਰੀ ਜਾਨ ਕਿਉਂ ਆਣ ਕੇ ਖਾਣ ਡਈ ਆ? ਮੇਰਾ ਤੇ ਅੱਗੇ ਬੜਾ ਬੀਪੀ ਵਧਿਆ ਵਾ।
ਮੰਮੀ ਜੀ, ਤੁਸੀਂ ਲਾਈਆਂ ਸੀ।
ਤੇ ਲਾਈਆਂ ਸੀਗੀਆਂ ਤੇ ਖਾ ਲੀਆਂ ਸੀ ਕਿ ਮੈਨੂੰ ਹੁਣ ਕੀ ਕਹਿਣ ਡਈ ਆ? ਤੈਨੂੰ ਪਤਾ ਪਹਿਲਾਂ ਤੇ ਦੱਸਿਆ ਸੀਗਾ, ਆਟਾ ਤੇ ਤੂੰ ਮਾਸਾ ਕੁ ਜਿੰਨਾ ਗੁੰਨਿਆ, ਤੈਨੂੰ ਭਲਾ ਪਤਾ ਨਹੀਂ ਸੀ ਵੀ ਮੈਂ ਆਟਾ ਮਾਸਾ ਵੱਧ ਗੁੰਨਣਾ ਵਾ? ਉਹ ਜਿੰਨਾ ਕੁ ਆਟਾ ਗੁੰਨਿਆ ਓਨੇ ਕੁ ਦੀਆਂ ਅਸੀਂ ਲਾਹ ਕੇ ਖਾ ਲੀਆਂ। ਹੁਣ ਸਾਨੂੰ ਕੀ ਕਹਿਣ ਡਈ ਆਣ ਕੇ?
ਪਾਪਾ ਜੀ।
ਤੇ ਪਾਪਾ ਜੀ ਜਦੋਂ ਆਊਗਾ ਉਦੋਂ ਵੇਖੀ ਜਾਊਗੀ। ਪਹਿਲਾਂ ਤੇਰੇ ਕੋਲ ਵੱਧ ਨਹੀਂ ਸੀ ਮਾਸਾ ਕੁ ਆਟਾ ਗੁੱਝਦਾ।
ਚੱਲ ਚੱਲ ਮੈਂ ਆਪਣੇ ਤੇ ਪਾਪਾ ਜੋਗੀ ਤੇ ਬੀਬੀ ਜੋਗੀ ਲਾ ਲੈਂਦੀ ਆ।
ਬੀਬੀ ਨੇ ਖਾ ਲਈ ਆ, ਆਈ ਵੱਡੀ ਰੋਟੀਆਂ ਲਾਉਣ ਵਾਲੀ। ਸਾਰੇ ਖਾ। ਇੱਧਰ ਮੇਰੀ ਗੱਲ ਸੁਣ ਲੈ, ਇੱਥੇ ਬਹਿ ਜਾ ਚੁੱਪ ਕਰਕੇ। ਜੇ ਰਸੋਈ 'ਚ ਵੜ ਗਈਆਂ ਤੇ ਵੇਖੀ ਤੇਰਾ ਕੀ ਹਾਲ ਕਰਦੀ ਆ।
ਤੇ ਫਿਰ ਪਾਪਾ ਦੀ ਕਿਹਦੀ ਲਾਉਣੀ ਆ?
ਪਾਪਾ ਨੇ ਖਾ ਕੇ ਆਉਣਾ ਵਾ। ਜੇ ਨਾ ਖਾ ਕੇ ਆਉਣਗੇ ਤੇ ਕੋਈ ਨੀ, ਲਾ ਦਾਂਗੇ ਪਾਪਾ ਨੂੰ ਉਸੇ ਵੇਲੇ।
ਨਹੀਂ।
ਵੱਡੀ ਆਈ, ਤੂੰ ਆਪਣੇ ਜੋਗੀ ਰੋਟੀ ਲਾ ਲੈਨੀ ਆ। ਜਦੋਂ ਮੈਂ ਆਂਦੀ ਰੋਟੀਆਂ ਲਾਉਣ ਵੱਲੋਂ ਉਦੋਂ ਤੇ ਆਂਦੀ ਮੇਰੇ ਹੱਥ ਸੜਦੇ ਆ, ਹੁਣ ਨੀ ਤੇਰੇ ਹੱਥ ਸੜਦੇ?
ਮੰਮੀ ਮੰਮੀ ਜੀ, ਮੈਂ ਸਾਰੇ ਕੰਮ ਕਰ ਸਕਦੀ ਹਾਂ, ਰੋਟੀਆਂ ਨਹੀਂ ਲਾ ਸਕਦੀ?
ਤੇ ਚਾਹ ਫਿਰ ਲਾ, ਕੱਲ ਤੋਂ ਤੂੰ ਰੋਟੀਆਂ ਲਾਇਆ ਕਰੇਂਗੀ। ਫਿਰ ਜੇ ਆਖਿਆ ਨਾ ਵੀ ਮੇਰੇ ਹੱਥ ਸੜ ਗਏ ਆ, ਫਿਰ ਗਾੜੀ ਹੋ ਹੋ ਆਪਣੇ ਪਾਪਾ ਨੂੰ ਵਿਖਾਲੀਆਂ ਵੀ ਆਹ ਵੇਖੋ ਮੇਰੇ ਹੱਥ ਉਂਗਲਾਂ ਸੜੀਆਂ ਵਾ, ਤੇ ਵੇਖੀ ਤੇਰਾ ਫਿਰ ਮੈਂ ਕੀ ਹਸ਼ਰ ਕਰਦੀ ਆ, ਕਿੱਦਾਂ ਜ਼ਬਾਨ ਲੜਾਉਂਦੀ ਆ।
ਹਾਂਜੀ। ਮੰਮੀ ਮੰਮੀ ਜੀ, ਮੈਂ ਆਪਣੀ ਤੇ ਪਾਪਾ ਦੀ ਲਾਉਣੀ ਆ ਰੋਟੀ।
ਤੂੰ ਵੱਡੀ ਆ ਗਈ ਪਾਪਾ ਦੀ ਫਿਕਰ ਕਰਨ ਵਾਲੀ ਵੀ। ਜੇ ਰਸੋਈ 'ਚ ਆਟੇ ਨੂੰ ਹੱਥ ਲੱਗ ਗਿਆ ਜਾਂ ਗੈਸ ਨੂੰ ਹੱਥ ਲੱਗ ਗਿਆ ਤੇ ਵੇਖੀ, ਜੇ ਲਾਉਣੀਆਂ ਵਾ ਤੇ ਇੱਥੇ ਬਾਹਰ ਦਫਾ ਹੋ ਚੁੱਲ੍ਹੇ ਤੇ।
ਚੱਲ ਮੰਮੀ, ਮੈਂ ਚੁੱਲ੍ਹੇ ਤੇ ਹੀ ਲਾ ਲੂੰਗੀ।
ਚੱਲ ਫਿਰ, ਚੱਲ ਦਫਾ ਹੋ ਜਾ ਕੇ। ਚੁੱਲ੍ਹੇ ਤੇ ਆਈ ਵੱਡੀ ਲਾਉਣ ਵਾਲੀ।
ਮੰਮੀ ਜੀ, ਮੇਰੇ ਹੱਥਾਂ ਨੂੰ ਸੇਕ ਪੈਂਦਾ।
ਖਾਣ ਲੱਗਿਆ ਨੀ ਸੇਕ ਪੈਂਦਾ ਤੈਨੂੰ, ਅੱਜ ਜ਼ਬਾਨ ਲੜਾਉਣ ਲੱਗਿਆ ਨੀ ਸੇਕ ਪੈਂਦਾ ਵੀ।
ਮੰਮੀ ਜੀ, ਮੈਂ ਜਾ ਕੇ ਉਹ ਲਾਉਂਦੀ ਆ।
ਕਿੱਡੀ ਆਈ ਵੇਖ ਇਹਦੀ ਜ਼ਬਾਨ ਕਿੱਦਾਂ ਚੱਲਦੀ ਆ, ਇਹ ਮੇਰੇ ਹੱਥਾਂ ਨੂੰ ਸੇਕ ਪੈਂਦਾ ਵਾ। ਤੇਰਾ ਤੇ ਸੇਕ ਵੇਖੀ ਮੈਂ ਕਿੱਦਾਂ ਕੱਢਦੀ ਤੇਰਾ ਮੈਂ। ਇਹਨੂੰ ਵੀ ਇਦਾਂ ਹੀ ਹੋਣੀ ਅਕਲ ਟਿਕਾਣੇ ਆਉਣੀ ਆ। ਇਹਦੇ ਨਾਲ ਮੈਂ ਇਦਾਂ ਹੀ ਕਰਿਆ ਕਰਨਾ ਵਾ। ਆਪ ਟਾਈਮ ਸਿਰ ਖਾ ਕੇ ਇਹਨੂੰ ਭੁੱਖੀ ਰੱਖਿਆ ਕਰੂੰਗੀ ਨਾ, ਫੇਰ ਹੀ ਇਹਦੀ ਅਕਲ ਟਿਕਾਣੇ ਆਊਗੀ। ਕਿੱਦਾਂ ਮੇਰੀਆਂ ਸ਼ਿਕਾਇਤਾਂ ਲਾਉਂਦੀ ਸੀਗੀ। ਤੈਨੂੰ ਤਾਂ ਮੈਂ ਦੱਸਦੀ ਆ ਨਾ।
ਮੰਮੀ ਜੀ ਚੱਲ ਯਾਰ, ਮੇਰੀ ਕਿਸਮਤ 'ਚ ਮਾੜਾ ਲਿਖਿਆ ਗਿਆ। ਚੱਲ ਮੇਰਾ ਤੇ ਹੋ ਗਿਆ ਵਾ। ਚੱਲ ਮੈਂ ਆਪਣੀਆਂ ਤੇ ਪਾਪਾ ਜੋਗੀਆਂ ਹੀ ਰੋਟੀਆਂ ਲਾ ਲੈਂਦੀ ਹਾਂ। ਨਾ ਮੈਂ ਕਦੀ ਲਾਈਆਂ ਹੋਈਆਂ ਸੇਕ ਗੜੀ। ਇੱਕ ਤੇ ਆ ਬਾਰ ਬਾਰ ਨਾਲ ਵੀ ਚਿਪਕ ਜਾਂਦਾ ਵਾ। ਇੱਕ ਤੇ ਅੱਗੇ ਬੜੀ ਡਰ ਲੱਗਣ ਡਿਆ ਵਾ। ਕਿੱਦਾਂ ਪਾਵਾਂ? ਮੇਰਾ ਹੱਥ ਸੜ ਗਿਆ। ਹਾਏ ਮੰਮੀ, ਹਾਏ ਹਾਏ ਹੱਥ ਮੇਰਾ, ਹਾਏ ਮੇਰਾ ਹੱਥ, ਹਾਏ
ਹਾਏ ਹਾਏ, ਮੈਨੂੰ ਲੱਗਦਾ ਨਵਾਂ ਸਿਆਪਾ ਪਾ ਕੇ ਬਹਿ ਗਈ ਆ। ਮੈਨੂੰ ਲੱਗਦਾ ਹੱਥ ਹੁੱਥ ਸਾੜ ਕੇ ਬਹਿ ਗਈ ਆ।
ਹਾਏ ਮੇਰਾ ਹੱਥ।
ਨੀ ਅੰਨੀ ਆ, ਆ ਤੈਨੂੰ ਦੀਦਾ ਨੀ ਆ? ਰੋਟੀ ਤਵੇ ਦੇ ਉੱਤੇ ਹੀ ਕਿਤੇ ਕੋਲੇ ਹੀ ਹੋ ਗਈ ਆ, ਤੈਨੂੰ ਦਿਖਣ ਨੀ ਡਿਆ ਵੀ?
ਰੂਪ, ਤੂੰ ਕਿਉਂ ਰੋਟੀਆਂ ਲਾਉਣ ਡਈ ਪੁੱਤ?
ਮ- ਦਾਦੀ ਜੀ, ਉਹ ਹੈ ਨਹੀਂ ਹੈਗੀਆਂ ਰੋਟੀਆਂ।
ਹੈਂ? ਹੈਂ? ਨਹੀਂ ਤੇ ਲਾਉਣ ਤਾਂ ਡਈ ਸੀ, ਹੋਰ ਚਾਰ ਲਾ ਦਿੰਦੀ।
ਤੇ ਇਹਨੇ ਆਟਾ ਹੀ ਓਨਾ ਕੁ ਗੁੰਨਿਆ ਤੇ ਮੈਂ ਓਨੀਆਂ ਹੀ ਲਾਉਣੀਆਂ ਸੀਗੀਆਂ।
ਤੇ ਨਾਲੇ ਉਹਦਾ ਹੱਥ ਨਹੀਂ ਸੜਿਆ ਤੂੰ ਵੇਖਿਆ ਹੈਂ ਨਿਆਣੀ ਦਾ?
ਹੱਥ ਸੜਿਆ ਤੇ ਤੈਨੂੰ ਉਹ ਰੋਟੀ ਨੀ ਸੜੀ ਦਿਖੀ?
ਤੇ ਰੋਟੀ ਦੀ ਕਿਹੜੀ ਗੱਲ ਵਾ, ਹੱਥ ਨਿਆਣੀ ਦਾ ਵੇਖ ਕਿੱਦਾਂ ਸੜਿਆ ਵਾ। ਹੈਂ?
ਤੇ ਇਹਨੇ ਆਪ ਹੀ ਸਾੜਿਆ ਵਾ, ਇਹਨੂੰ ਕੌਣ ਕਹਿੰਦਾ ਸੀਗਾ?
ਮੰਮੀ ਦਾਦੀ।
ਐਵੇਂ ਇਸ ਤਰ੍ਹਾਂ ਵੀ ਕਹਿੰਦਾ ਸੀ ਤੈਨੂੰ ਤੈਨੂੰ ਰੋਟੀਆਂ ਦੀ ਪੈ ਗਈ, ਤੈਨੂੰ ਉਹਦੇ ਹੱਥ ਦੇਣਾ ਹੀ ਪਿਆ। ਹੈਂ? ਆਹ ਕੋਲਗੇਟ ਲਾ ਦਵਾਂ ਤੇਰੇ ਹੱਥ ਨੂੰ। ਹੈਂ? ਇਹ ਤੇਰੇ ਪੇਸ਼ ਹੀ ਪਈ ਰਹਿੰਦੀ ਹਰ ਵਕਤ ਹੀ। ਖਰਿਆ ਇਹਦੇ ਕੋ ਕੀ ਲੈਣਾ।
ਕਿੱਡੀ ਵੇਹਾਈ ਕੋਲਗੇਟ ਵਾਲੀ, ਕਿੱਡਾ ਇਹਨੂੰ ਹੇਜ ਆਉਣ ਡਿਆ ਵਾ। ਕਿੱਦਾਂ ਵੇ ਆਟਾ ਖਰਾਬ ਕੀਤਾ। ਇਹ ਕੀ ਆ ਜੀ, ਮੈਂ ਰੋਟੀਆਂ ਲਾਉਣ ਲੱਗੀ ਸੀਗੀ, ਆਹ ਰੋਟੀਆਂ ਲਾਉਣ ਡਈ ਆ। ਹੁਣ ਇਹੋ ਰੋਟੀ ਇਹਨੂੰ ਖਵਾ ਲਾ ਤੇ ਇਹਨੂੰ ਲੱਗ ਪਤਾ ਜਾਵੇ ਇਹਨੂੰ ਬਕਰੀ ਜੀ ਨੂੰ। ਕਿੱਡਾ ਕੁ ਦੱਸ ਇਹਨੂੰ ਡੌਂ ਬਲਿਆ ਸੀਗਾ ਨਾ ਵੀ ਇੱਕ ਦਿਨ ਰੋਟੀ ਖਾਧੀ ਤੇ ਕਿੰਨੀ ਕੁ ਲਿੱਸੀ ਹੋ ਚੱਲੀ ਸੀਗੀ। ਕੋਲਗੇਟ ਲਾਵਾਂ ਪਹਿਲਾਂ ਤੇ ਇਹਨੂੰ ਜਾ ਕੇ ਆਨੀ ਆ ਨਾ ਵੀ ਕਿੱਦਾਂ ਵੇ ਇੱਧਰ ਬਾਹਰ ਗਾਹ ਪਾ ਕੇ ਆਈ ਆ, ਚੁੱਕ ਜਾ ਕੇ ਪਹਿਲਾਂ ਸਾਰਾ ਬਾਹਰੋਂ। ਮੇਰੇ ਕੋਲ ਨੀ ਇਹ ਸਿਆਪੇ ਘੜੀ ਮੁੜੀ ਹੁੰਦੇ ਗਰਮੀ ਦੇ ਵਿੱਚ। ਅਜੇ ਹੁਣ ਇੱਥੋਂ ਮੈਂ ਤਪਦੀ ਗਈ ਆ, ਫੇਰ ਲਿਆ ਕੇ ਸੁੱਟ ਦਿੱਤਾ ਮੇਰੇ ਸਰਾਣੇ ਤੇ ਆਪ ਪਖੰਡ ਕਰਨ ਲੱਗ ਪਈ ਝੂਠੇ ਹੀ ਵੀ ਮੇਰਾ ਹੱਥ ਸੜਿਆ ਵਾ। ਕੋਈ ਹੱਥ ਹੁੱਥ ਨਹੀਂ ਸੜਿਆ ਇਹਦਾ। ਇਹਦੇ ਨਾਲ ਮੈਂ ਗੱਲ ਕਰਦੀ ਆ।
ਧੀਏ, ਤੂੰ ਕਿਉਂ ਲਾਉਣ ਡਈ ਓ? ਹੈਂ, ਮੈਂ ਲਾ ਦਿੰਦੀ ਰੋਟੀਆਂ, ਹੈਂ, ਪਾਪਾ ਜੋਗੀਆਂ। ਹੈਂ, ਤੈਨੂੰ ਨਹੀਂ ਦਿੱਤੀ ਰੋਟੀ? ਖਾਧੀਆਂ ਨਹੀਂ?
ਬੀਬੀ ਜੀ, ਕੀ ਖਾਣੀਆਂ ਸੀ?
ਹਾਂ।
ਜਦੋਂ ਮੈਂ ਖਾਣ ਲੱਗੀ, ਉਦੋਂ ਨੂੰ ਖਤਮ ਹੀ ਹੋ ਗਈਆਂ।
ਹਾਂ,
ਮੰਮੀ ਨੇ ਲਾ ਕੇ ਤੇ ਖ- ਬ- ਖਤਮ ਕਰਤੀਆਂ। ਤੇ ਨਾਲੇ ਵੀ ਅਹ, ਜ- ਅਹ, ਮੰਮਾ ਨੇ ਮੈਨੂੰ ਸਵੇਰ ਦੀ ਰੋਟੀ ਪਾਪਾ ਸਾਹਮਣੇ ਪਾਈ ਤੇ ਪਾਪਾ ਸਾਹਮਣੇ ਟਿਫਨ ਪਾਇਆ। ਜਦੋਂ ਕੋਈ ਜਣਾ ਇੱਧਰ ਉੱਧਰ ਜਾਂਦਾ, ਮੰਮਾ ਟਿਫਨ ਕਰ ਦਿੰਦੇ।
ਤੇ ਪੁੱਤ, ਤੂੰ ਮੈਨੂੰ ਦੱਸ ਦੇਣੀ ਓ ਜਾਂ ਗੈਸ ਤੇ ਲਾ ਲੈਣੀ ਓ।
ਨਹੀਂ, ਮੰਮਾ ਨੇ ਗੈਸ ਤੇ ਗੈਸ 'ਚ ਰਸੋਈ 'ਚ ਵੜਨ ਲਈ ਤੇ ਗੈਸ ਚਲਾਉਣ ਲਈ ਮਨਾ ਕੀਤਾ ਸੀ।
ਤੇ ਮੈਨੂੰ ਦੱਸ ਦੇਣੀ ਓ, ਮੈਂ ਲਾ ਦਿੰਦੀ ਚੁੱਲ੍ਹੇ ਤੇ। ਨਾਲੇ ਹੁਣ ਪੁੱਤ ਤੇਰਾ ਹੱਥ ਸੜ ਗਿਆ ਹੈਂ। ਉਹਨੂੰ ਉਹਨੂੰ ਇੰਨੀ ਨੀ ਸ਼ਰਮ ਆਈ ਵੀ ਮਾਸਾ ਜੀ ਨੀ ਕੁੜੀ ਆ, ਸਵੇਰ ਦੀ ਨਾ ਇਹ ਰੋਟੀ ਵੀ ਨਹੀਂ ਖਾਧੀ।
ਬੀ
ਹੈਂ, ਦੱਸ ਕੀ ਕਰੀਏ ਇਹਦਾ ਇਲਾਜ ਕੀ ਹੋਣਾ ਚਾਹੀਦਾ ਵਾ?
ਬੀਬੀ, ਇਹਨਾਂ ਨਾਲੇ ਮੈਨੂੰ ਇਹਨਾਂ ਨੇ ਜਦੋਂ ਉਹ ਜਦੋਂ ਦੇ ਪੈਸਿਆਂ ਦਾ ਪਤਾ ਲੱਗਾ ਨਾ, ਹਨਾ, ਉਦੋਂ ਦਾ ਉਦੋਂ ਦਾ ਇਹਨੇ ਮੈਨੂੰ ਕੀਤਾ ਵਾ ਆਹ ਸਭ।
ਹਾਂ, ਤੇ ਪੁੱਤ, ਤੂੰ ਮੈਨੂੰ ਦੱਸਿਆ ਕਰ, ਹੈਂ, ਮੈਂ ਉਹਨੂੰ ਪੁੱਛੂੰ, ਡਾਂਟੂੰਗੀ ਉਹਨੂੰ, ਹੈਂ, ਉਹਨੂੰ ਵੱਢੂੰਗੀ। ਮੈਂ ਪੱਠੇ ਵੱਢਣ ਗਈ ਹਾਂ ਤੇ ਵੇਖ ਤੇਰੇ ਮਗਰੋਂ ਸ- ਛਾਲੇ ਪੈ ਗਏ। ਪੁੱਤ, ਤੂੰ ਸਾਰੀ ਸੜ ਜਾਂਦੀ ਓ ਤੇ ਮੈਂ ਕੀ ਕਰਦੀ? ਹੈਂ, ਤੇਰੇ ਪਾਪਾ ਨੂੰ ਮੈਂ ਕੀ ਦੱਸਦੀ? ਪਾਪਾ ਨੇ ਮੇਰੇ ਦੁਆਲੇ ਹੋ ਜਾਣਾ ਸੀ ਵੀ ਤੇਰੇ ਟੁੱਟੇ ਸੀ, ਤੂੰ ਪਕਾ ਦੇਣੀ ਓ ਰੋਟੀਆਂ।
ਤੂੰ ਇੰਨਾ ਸਮਝਾਉਣ ਡਈ ਆ ਵੀ ਮੈਂ ਲਾਉਣੀਆਂ ਰੋਟੀਆਂ ਤੇ ਫਿਰ ਲਾ- ਲਾਉਂਦੀ ਵੀ ਨੀ ਗੀ। ਲਾਇਆ ਕਰ ਹਾਂ ਰੋਟੀਆਂ ਤੇ ਪਤਾ ਲੱਗੇ ਸੇਕ ਦੇ ਗਾੜੀ ਵੀ ਕਿੱਦਾਂ ਲਾਦੀਆਂ ਵਾ।
ਤੇ ਪੁੱਤ, ਮੈਂ ਲਾ ਲੂੰਗੀ, ਅਸੀਂ ਕਿਹੜੇ ਵੀ ਉੱਥੇ ਭੁੱਖੇ ਖਾਂ ਸੌਂਦੇ ਰਹੇ ਆ? ਹੈਂ,
ਨਹੀਂ ਭੁੱਖੇ ਸੌਂਦੇ ਰਹੇ ਤੇ ਫਿਰ ਲਾਇਆ ਕਰੋ।
ਤੇ ਲਾ ਲਾਂਗੇ।
ਆ ਗਈ ਵੱਡੀ ਹੁਣ ਇਹ, ਮੈਨੂੰ ਦੱਸਿਆ ਕਰ, ਮੈਂ ਰੋਟੀਆਂ ਲਾਉਂਗੀ।
ਹੈਂ, ਨਹੀਂ ਨਹੀਂ ਤੇ ਛਾਲੇ ਤੇ ਉਹਦੇ ਹੱਥਾਂ ਤੇ ਪਏ ਆ।
ਤੇ ਛਾਲੇ ਮੈਂ ਪਾਏ ਆ? ਇਹ ਵੀ ਮੇਰਾ ਕਸੂਰ ਵਾ? ਮੈਨੂੰ ਕਹਿ ਦੋ ਵੀ ਜੋਤੀ ਨੇ ਪਾਏ ਛਾਲੇ।
ਨਹੀਂ, ਨਿਆਣੀ ਨੇ ਹੁਣ ਜਦੋਂ ਚੁੱਲ੍ਹੇ ਤੇ ਡਈ ਆ ਵਿਚਾਰੀ, ਉਹਨੂੰ ਕੀ ਪਤਾ ਵਾ ਵੀ ਕਿਸ ਤਰ੍ਹਾਂ ਥੱਲਣੀ ਤੇ ਕਿਸ ਤਰ੍ਹਾਂ ਕਰਨੀ ਆ।
ਤੇ ਜੇ ਕਿਤੇ ਇੱਕ ਨੇ ਰੋਟੀ ਖਾਣੀ ਸੀਗੀ, ਜੇਰਾ ਕਰ ਲੈਂਦੀ, ਜਦੋਂ ਇਹਦੇ ਪਾਪਾ ਨੇ ਆਉਣਾ ਉਦੋਂ ਲਾਉਣੀਆਂ ਸੀਗੀਆਂ।
ਤੇ ਸਵੇਰ ਦੀ ਤੇ ਉਹਨੇ ਤੋਸਾ ਨਹੀਂ ਖਾਧਾ ਤੇ ਉਹ ਕੀ ਕਰਦੀ?
ਸਵੇਰੇ ਅਜੇ ਤਿੰਨ ਚਾਰ ਖਾ ਕੇ ਗਈ ਆ, ਤੋਸਾ ਨੀ ਖਾਦਾ ਵੀ।
ਕਿੱਥੋਂ ਖਾ ਕੇ ਗਈ?
ਚਿੜੀ ਜਿੰਨਾ ਇਹਦਾ ਢਿੱਡ ਵਾ ਤੇ ਇਹਨੂੰ ਕਿੰਨੀ ਕੁ ਭੁੱਖ ਲੱਗਦੀ ਆ। ਉਂਝ ਹੀ ਇਹ ਆਂਦੀ ਆ ਵੀ ਘਰ 'ਚ ਕਲੇਸ਼ ਪਿਆ ਰਵੇ, ਜੋਤੀ ਨੂੰ ਗਾਲਾਂ ਪੈਂਦੀਆਂ ਰਹਿਣ ਕਿਸੇ ਨਾ ਕਿਸੇ ਬੰਨੇ।
ਨਹੀਂ, ਇਹ ਮਾਸਾ ਜੀ ਨਹੀਂ ਤੇ ਹੈਗੀ, ਇਹਨੇ ਕਰੇ ਚ ਕਾਹਦੀ ਪਾਉਣੀ ਆ?
ਇਹਨੂੰ ਤੂੰ ਘੱਟ ਨਾ ਜਾਣਵੀਂ, ਇਹ ਜਿੰਨੀ ਨਿੱਕੀ ਓਨੀ ਤਿੱਖੀ ਆ। ਚੱਲ ਨੀ ਹੁਣ ਉਹ ਬਾਹਰ ਗੋਡੇ ਗੋਡੇ ਉਹ ਖਲਾਰਾ ਪਾ ਕੇ ਆਈ ਆ, ਕਿਤੇ ਛਿੱਕੂ ਸੁੱਟਿਆ, ਕਿਤੇ ਵੇਲਣੇ ਸੁੱਟੇ ਆ। ਉਹ ਕਿਤੇ ਆ?
ਆਪੇ ਮੈਂ ਲੈ ਆਉਣੀ ਚੁੱਕ ਕੇ।
ਤੇ ਜਾ ਫਿਰ ਲਿਆ।
ਲੈ ਆਉਂਗੀ ਮੈਂ ਆਪੇ ਹੀ। ਆਹੋ, ਤੂੰ ਇਹਦੇ ਦੁਆਲੇ ਨਾ ਹੁੰਦੀ ਰਿਹਾ ਕਰ। ਆਹੋ, ਹਰ ਵਕਤ ਇਸ ਤਰ੍ਹਾਂ ਵੀ ਅਹ, ਡਈ ਰਹਿਨੀ ਤੂੰ।
ਕਿੱਡੀ ਉਹਦੀ ਬਾਡੀਗਾਰਡ ਬਣ ਕੇ ਆ ਜਾਂਦੀ ਆ।
ਮੰਮੀ ਜੀ, ਮੈਂ ਪਾਣੀ ਪੀਆਵਾਂ।
ਇੱਧਰ ਆ ਹਾਂ, ਤੈਨੂੰ ਪਾਣੀ ਆ? ਤੈਨੂੰ ਤੇ ਮੈਂ ਜੂਸ ਬਣਾ ਕੇ ਦਿੰਨੀ ਆ।
ਨਹੀਂ ਤੈਨੂੰ ਜਾਣ ਬੁੱਝ ਕੇ ਆਪਣੀਆਂ ਉਂਗਲਾਂ ਸਾੜੀਆਂ ਵਾ ਨਾ।
Two one go.
ਨਹੀਂ।
ਆ ਮੈਨੂੰ ਪਤਾ ਵਾ, ਜਾਣ ਬੁੱਝ ਕੇ ਪਖੰਡ ਕੀਤੇ ਆ ਵੀ ਆਉਣ ਵਾਲਾ ਹੁਣ ਤੇਰਾ ਪਾਪਾ, ਉਹਦੇ ਸਾਹਮਣੇ ਮੈਂ ਆਪਣੀ ਭੋਲੀਆ ਜਿਹਾ ਮੂੰਹ ਬਣਾ ਕੇ ਭੋਲੇ ਜਿਹੇ ਹੱਥ ਆ, ਪਾਪਾ ਜੀ ਅੱਜ ਮੰਮਾ ਨੇ ਮੈਨੂੰ ਰੋਟੀਆਂ ਲਾਉਣ ਡਾਇਆ ਸੀਗਾ ਤੇ ਮੇਰੀਆਂ ਉਂਗਲਾਂ ਸੜ ਗਈਆਂ ਵਾ।
ਮੰਮੀ ਜੀ, ਆਟਾ ਲਾਉਣ ਤੇ ਆਟਾ ਗੁੰਨਣ ਤੇ ਡਾਇਆ ਸੀ ਤੁਸੀਂ।
ਤੇ ਆਟਾ ਗੁੰਨਣ ਡਾਇਆ ਸੀਗਾ ਤੇ ਉਦੋਂ ਜੇ ਤੇਰੀ ਮੱਤ ਕੰਮ ਕਰਦੀ, ਉਦੋਂ ਮਾਸਾ ਵੱਧ ਆਟਾ ਗੁੰਨ ਲੈਨੀ ਓ, ਤੇ ਆਹ ਨੇ ਤੇਰੀਆਂ ਉਂਗਲਾਂ ਤਾਂ ਨਾ ਸੜਦੀਆਂ ਵੀ।
ਮੰਮੀ ਜੀ, ਮੈਨੂੰ ਕੀ ਪਤਾ ਸੀ, ਮੈਂ ਤਾਂ ਬੜੇ ਚਿਰਾਂ ਬਾਅਦ ਰੋਟੀਆਂ ਲਾਈਆਂ ਵਾ ਨਾਲੇ ਆਟਾ ਗੁੰਨਣ।
ਉਦੋਂ ਤੇ ਬੜਾ ਮੇਰੇ ਸਾਹਮਣੇ ਨੰਬਰ ਬਣਾਉਣ ਡਈ ਸੀਗੀ, ਆਹੇ ਮੈਂ ਰੋਟੀਆਂ ਆਪੇ ਲਾ ਲੂੰਗੀ, ਮੈਂ ਆਪੇ ਲਾ ਲੈਨੀ ਹੁੰਨੀ ਆ।
ਮੈਨੂੰ ਫਿਰ ਲੱਗਾ ਮੈਂ ਲ- ਉੱਥੇ ਲਾਉਣੀਆਂ ਅੰਦਰ, ਪਰ ਮੈਂ ਚੁੱਲ੍ਹੇ ਤੇ ਲਾਈਆਂ, ਫਿਰ ਮੇਰਾ ਹੱਥ ਸੜ ਗਿਆ।
ਹੁਣ ਭੁੱਖ ਭਰ ਗਈ ਆ ਨਾ ਢਿੱਡ ਹੁਣ ਤੇਰਾ, ਹੁਣ ਤੇ ਨੀ ਨਾ ਭੁੱਖ ਲੱਗੀ? ਜੇ ਲੱਗੀ ਆ ਤੇ ਉਹ ਜਿਹੜੀ ਸੜੀ ਰੋਟੀ ਇੱਕ ਲਾਈ ਆ ਨਾ, ਉਹ ਖਾ ਲਾ।
ਬੀਬੀ ਬੀਬੀ ਆਂਦੀ ਮੈਂ ਤੈਨੂੰ ਲਾ ਕੇ ਦੇ ਦਿੰਨੀ ਆ।
ਦੇ ਦਿੰਨੀ ਆ, ਬੀਬੀ ਦੀਆਂ ਪੱਕੀਆਂ ਖਾ ਲਈ ਹੁਣ। ਬੀਬੀ ਦਾ ਨਾਂ ਕਰਦੀ ਆ ਨਾ, ਤੇ ਹੁਣ ਬੀਬੀ ਦੀਆਂ ਪੱਕੀਆਂ ਹੀ ਖਾਏਂਗੀ। ਆ ਗਈ ਵੱਡੀ।
ਹੁਣ ਮੰਮੀ ਵੀ ਚਲ ਗਏ ਆ, ਮੈਨੂੰ ਐਵੇਂ ਬਿਠਾਉਂਦੇ ਮੰਮੀ। ਮੈਂ ਨਾ ਹੁੰਦਾ ਮਤਰਮੀ ਮੈਂ ਮਤਰਮੀ ਹੁੰਦੀ ਆ ਮੇਰੀ ਮੰਮਾ। ਮੇਰੀ ਉਂਗਲਾਂ ਬੜੀਆਂ ਪੀੜ ਹੁੰਦੀਆਂ, ਮੈਂ ਕੀ ਕਰਾਂ? ਮੈਨੂੰ ਆਪਣੀ ਮੰਮੀ ਦੀ ਯਾਦ ਆਉਂਦੀ ਆ। ਇੱਕ ਇੱਕ ਰੈਸਟ ਕਰ ਲੈਣੀ ਆ, ਮੰਮੀ ਟਾਲੂਗੀ ਤੇ ਮੈਂ ਬੀਬੀ ਨੂੰ ਕਹਿ ਦੂੰਗੀ। ਇੱਕ ਤੇ ਉਂਗਲਾਂ ਹੀ ਬੜੀਆਂ ਦੁਖਣ ਡੀਆਂ ਵਾ। ਸੌਵਾਂ ਵੀ ਕਿੱਦਾਂ?